ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ mikereport ਦੇ ਨਾਲ, ਮੈਂ ਰਾਜਵਿੰਦਰ ਪੋਤਨਾ ਮੋਗਾ ਅਨਾਜ ਮੰਡੀ ਵਿੱਚ ਮੌਜੂਦ ਹਾਂ, ਜਿੱਥੇ ਕਿ ਸੰਯੁਕਤ ਕਿਸਾਨ ਮੋਰਚਾ ਵੱਲੋਂ ਜਿਹੜੀ ਇੱਕ mahapanchayat ਕੀਤੀ ਗਈ ਆ। ਤਾਂ ਸਾਡੇ ਨਾਲ ਕ੍ਰਾਂਤੀਕਾਰੀ kisan union ਦੇ ਸੂਬਾ ਆਗੂ ਡਾਕਟਰ ਦਰਸ਼ਨਪਾਲ, ਉਹਨਾਂ ਨਾਲ ਗੱਲ ਕਰਾਂਗੇ। ਡਾਕਟਰ ਸਾਹਿਬ, ਜਿਹੜੀ ਅੱਜ mahapanchayat ਹੋਈ ਆ, ਇਹ ਕਿਸ ਮਕਸਦ ਨੂੰ ਲੈ ਕੇ ਹੋਈ ਹੈ, ਕਿਸ ਉਦੇਸ਼ ਨੂੰ ਲੈ ਕੇ?
mahapanchayat ਦੇਖੋ, ਕੁਝ ਜਿਹੜੇ ਮੁੱਦੇ ਕਿਸਾਨਾਂ ਦੇ ਉਹਨਾਂ ਨੂੰ ਲੈ ਕੇ, ਦੂਜਾ ਜਿਵੇਂ ਬਾਰਡਰ ਦੇ ਉੱਤੇ dallewal ਸਾਹਿਬ ਮਰਨ ਵਰਤ ਤੇ ਬੈਠੇ ਨੇ, ਉਹਨਾਂ ਨੂੰ ਸਰਕਾਰ ਨੂੰ ਚੇਤਾਵਨੀ ਦੇਣ ਦੀ ਵੀ ਅਗਰ ਉਹਨਾਂ ਨੂੰ ਕੁਝ ਹੋ ਜਾਂਦਾ ਹੈ ਤਾਂ ਇਹਦੇ ਸਿੱਟੇ ਬਹੁਤ ਮਾੜੇ ਨਿਕਲਣਗੇ ਇਹਦੇ ਬਾਰੇ।
ਸ਼ਾਇਦ ਪੱਤਰਕਾਰ ਕੁੜੀ ਦਾ
ਦੂਜਾ ਹੈ ਕਿ ਜੇ ਜਿਹੜੇ ਸਾਡੇ ਮੁੱਦੇ ਨੇ, ਖੇਤੀ ਮਾਰਕੀਟ ਨੀਤੀ ਹੈ, ਉਹ ਅਗਰ ਤੁਸੀਂ ਲਾਗੂ ਕਰਦੇ ਹੋ ਤਾਂ ਸਾਡਾ ਅੰਦੋਲਨ ਹੋਰ ਤੇਜ਼ ਹੋਊਗਾ, ਪਹਿਲਾਂ ਨਾਲੋਂ ਵੀ ਜ਼ਿਆਦਾ ਤੇਜ਼। ਤੀਜਾ ਸਾਡੇ ਅੱਜ ਦੀ ਪੰਚਾਇਤ ਦਾ ਸਰਕਾਰਾਂ ਤੇ ਦਬਾਅ ਪਾਉਣਾ ਸੀ ਵੀ ਇਹ ਕਿਸਾਨਾਂ ਦੇ ਮਸਲੇ ਮੁੱਦੇ ਨੇ ਜਿਹੜੇ, ਉਹਨਾਂ ਨੂੰ ਮੰਨੋ। ਤਿੰਨੇ ਪਲੇਟਫਾਰਮ ਅਸੀਂ ਲੜ ਰਹੇ ਹਾਂ। ਚੌਥਾ ਅੱਜ ਦੀ ਕਿਸਾਨ ਪੰਚਾਇਤ ਦਾ ਜੋ ਅਸੀਂ ਐਲਾਨ ਕੀਤੇ ਨੇ, ਗਿਆਰਾਂ ਤਰੀਕ ਨੂੰ ਅਸੀਂ ਪ੍ਰੋਗਰਾਮ ਕਰ ਰਹੇ ਹਾਂ ਇਕੱਠੇ, ਤੇਰਾਂ ਨੂੰ ਉਹਦੀਆਂ ਕਾਪੀਆਂ ਸਾੜ ਰਹੇ ਹਾਂ, ਛੱਬੀ ਨੂੰ ਅਸੀਂ ਵੀ ਮਤਲਬ ਕਿ ਟਰੈਕਟਰ ਮਾਰਚ ਕਰ ਰਹੇ ਹਾਂ।
ਲੋਕਾਂ ਦਾ ਬੜੇ ਸਵਾਲ ਸੀਗੀ ਵੀ ਜਿਹੜਾ ਕਿਸਾਨ ਆ, SKM ਨਾਨ ਪੋਲੀਟੀਕਲ ਜਾਂ ਹੋਰ ਫੋਰਮ ਜਿਹੜੇ ਲੜ ਰਹੇ ਆ ਤੇ SKM ਇਕੱਠੇ ਕਿਉਂ ਨਹੀਂ ਹੋ ਰਹੇ? ਇਸ ਨੂੰ ਲੈ ਕੇ ਅੱਜ SKM ਨੇ ਹੁਣ ਕੀ ਰਣਨੀਤੀ ਹੋਈ ਅਗਲੀ?
ਨਹੀਂ ਦੇਖੋ, ਇਕੱਠੇ ਹੋਣ ਦੀ ਇੱਕ ਪ੍ਰਕਿਰਿਆ ਹੁੰਦੀ ਹੈ। ਅਸੀਂ ਪਹਿਲਾਂ ਅੱਡ ਹੋਣ ਦੀ ਇੱਕ ਪ੍ਰਕਿਰਿਆ ਸੀ, ਅੱਡ ਹੋਣ ਦੇ ਜੋ ਕਾਰਨ ਸੀ ਉਹਨਾਂ ਨੂੰ ਡਿਸਕਸ ਕਰਕੇ ਇਕੱਠੇ ਹੋਣ ਦੀ ਪ੍ਰਕਿਰਿਆ ਦੇ ਵਾਸਤੇ ਅਸੀਂ ਲਗਾਤਾਰ ਚਾਰ ਛੇ ਮੈਂਬਰੀ ਕਮੇਟੀ ਬਣਾ ਕੇ ਚਰਚਾ ਕਰ ਰਹੇ ਹਾਂ, ਲੇਕਿਨ ਇੱਕ ਰਿਸੈਪਟਿਵ ਮਾਈਂਡ ਸਾਡਾ khanauri border ਤੋਂ ਨਹੀਂ ਸਾਨੂੰ ਮਿਲਿਆ। ਬੇਸ਼ੱਕ ਸਾਨੂੰ ਜਿਹੜਾ ਸ਼ੰਭੂ ਬਾਰਡਰ ਹੈ ਉੱਥੋਂ ਸਾਨੂੰ ਰਿਸੈਪਟਿਵ ਮਾਈਂਡ ਮਿਲਿਆ। ਹੁਣ ਸਾਡਾ ਇਹ ਹੈ ਵੀ ਫਿਰ ਅਸੀਂ ਕੱਲ੍ਹ ਨੂੰ ਕੋਈ ਡੇਢ ਦੋ ਸੌ ਬੰਦਿਆਂ ਦੇ ਨਾਲ ਛੇ ਮੈਂਬਰੀ ਕਮੇਟੀ ਅਗਵਾਈ ਕਰਕੇ ਜਾਊਗੀ, ਦੋਨਾਂ ਦੇ ਕੋਲ ਆਪਣੀਆਂ ਪ੍ਰਪੋਜ਼ਲ ਜਿਹੜੀਆਂ ਅਸੀਂ ਰੱਖੀਆਂ ਨੇ ਇਕੱਠੇ ਹੋਣ ਲਈ ਰੱਖੂਗੀ ਤੇ ਆਉਣ ਵਾਲੇ ਸਮੇਂ 'ਚ ਇਕੱਠੇ ਪ੍ਰੋਗਰਾਮ ਕਰਨ ਵਾਸਤੇ ਵੀ ਸੋਚਾਂਗੇ। ਇਹ ਵੀ ਹੋ ਸਕਦਾ ਕਿ ਅਗਰ ਉਹਨਾਂ ਵੱਲੋਂ ਇਹ ਆਵੇ ਵੀ ਤੁਸੀਂ ਵੀ ਅਸਲ 'ਚ ਇਸ ਕਿਸਮ ਦਾ ਪ੍ਰੋਗਰਾਮ ਅੱਗੇ ਲਿਖੋ ਦਿੱਲੀ ਵੱਲ, ਇਹ ਵੀ ਹੋ ਸਕਦਾ ਤਿੰਨੇ ਮੋਰਚੇ ਫਿਰ ਇਕੱਠੇ ਹੋ ਕੇ ਦਿੱਲੀ ਵੱਲ ਮਾਰਚ ਕਰਨ ਦਾ ਵੀ ਪ੍ਰੋਗਰਾਮ ਕੋਈ ਲਿਖ ਲੈਣ, ਦੋਨਾਂ ਦੀ ਸਹਿਮਤੀ ਹੋਣੀ ਜ਼ਰੂਰੀ ਹੈ।
ਜੇ ਜਿਸ ਜਿ- ਜਿਸ ਤਰ੍ਹਾਂ ਤੇਰਾਂ ਨੂੰ ਸੱਦਾ ਦਿੱਤਾ ਕਾਪੇ ਵਾਲਾ ਸਾੜਨ ਦਾ ਤੇ ਛੱਬੀ ਨੂੰ ਟਰੈਕਟਰ ਮਾਰਚ ਆ, ਉਹ ਉਹਨਾਂ ਫੋਰਮ ਵੱਲੋਂ ਵੀ ਸੱਦਾ ਆਲਰੇਡੀ ਦਿੱਤਾ ਹੋਇਆ, ਕੀ ਉਹ ਸਾਂਝੇ ਤੌਰ ਤੇ ਐਕਸ਼ਨ ਹੋਊਗਾ ਜਾਂ?
ਦੇਖੋ, ਅਸੀਂ ਉਹਨਾਂ ਨਾਲ ਜਿਹੜੀ ਗੱਲਬਾਤ ਕਰਨੀ, ਇਹੀ ਗੱਲਬਾਤ ਕਰਨੀ ਹੈ ਵੀ ਜਿਹੜੇ ਜਿਹੜੇ ਤਾਲਮੇਲ ਦੀਆਂ ਕਾਰਵਾਈਆਂ ਨੇ ਇਹ ਇਕੱਠੀਆਂ ਜੇ ਕਰ ਲਈਏ ਤਾਂ ਬਾਹਲੀ ਵਧੀਆ ਗੱਲ ਹੈ। ਉਹਨਾਂ ਨਾਲ ਗੱਲ ਕਰਾਂਗੇ ਕਿਉਂਕਿ ਉਹਨਾਂ ਨੇ ਸੱਦੇ ਦਿੱਤੇ ਸੀ, ਅਸੀਂ ਅੱਜ ਉਹਨੂੰ ਡੀਟੋ ਕੀਤਾ।
ਜਗਤਾਰ ਸਿੰਘ ਫੌਜੀ ਨੂੰ ਬੇਨਤੀ ਕੀਤੀ ਜਾਂਦੀ ਆ ਵੀ ਸਟੇਜ ਦੇ ਪਿਛਲੇ ਪਾਸੇ ਪਹੁੰਚ ਅਸੀਂ ਸਟੇਜ ਦੇ ਪਿਛਲੇ ਪਾਸੇ ਗੱਡੀ ਖੜੀ ਆ।
ਤੇਰਾਂ ਦਾ ਸੱਦਾ ਵੀ ਉਹਨਾਂ ਦਾ ਸੀ, ਛੱਬੀ ਦਾ ਸੀ, ਉਹਨੂੰ ਕਾਰਵਾਈ ਦੇ ਤੌਰ ਤੇ ਐਲਾਨ ਕਰਤਾ। ਸਾਡੀ ਕੋਸ਼ਿਸ਼ ਇਹ ਹੋਊਗੀ ਵੀ ਜਦੋਂ ਤਿੰਨਾਂ ਫੋਰਮਾਂ ਦਾ ਇਕੱਠਾ ਪ੍ਰੋਗਰਾਮ।
ਕੱਲ ਕਿਹੜੇ ਕਿਹੜੇ ਕਿਸਾਨ ਆਗੂ SKM ਵੱਲੋਂ ਜਿਹੜਾ khanauri border ਜਾਣਗੇ?
ਕੱਲ ਦੇਖੋ, ਛੇ ਮੈਂਬਰੀ ਜਿਹੜੀ ਸਾਡੀ ਕਮੇਟੀ ਹੋਊ ਹੈ, ਬਾਕੀ ਸਾਰੀ ਉਹਦੇ 'ਚ ਮੈਂ ਹਾਂ, ਰਾਜੇਵਾਲ ਸਾਹਿਬ ਨੇ, Rakesh Tikait ਹੈ, ਕ੍ਰਿਸ਼ਨ ਪ੍ਰਸਾਦ ਹੈ, ਰਮਿੰਦਰ ਪਟਿਆਲਾ ਹੈ, ਇੱਕ ਸਾਥੀ ਹੋਰ ਮੈਨੂੰ ਭੁੱਲ ਗਏ ਕਿਹੜੇ ਨੇ, ਜੋਗਿੰਦਰ ਉਗਰਾਹਾਂ ਜੀ ਨੇ।
ਹਾਂ, ਉਹਨਾਂ ਵਿੱਚ ਕਿਹੜੇ ਕਿਹੜੇ ਆਗੂ? ਜੋਗਿੰਦਰ ਉਗਰਾਹਾਂ।
ਸੋ ਇਹ ਛੇ ਸਾਥੀ ਨੇ ਜਿਹੜੇ ਅਸੀਂ ਪਲੱਸ ਜਿਹੜੇ ਲੀਡਰਸ਼ਿਪ ਹੈ ਹੋਰ ਜਾਊਗੀ। ਸਾਡੀ ਕੋਸ਼ਿਸ਼ ਹੈ ਕਿ ਸੈਂਕੜਿਆਂ ਦੀ ਗਿਣਤੀ ਜਾ ਕੇ ਅਸੀਂ ਨਾਲ ਅਸੀਂ ਉਹਨਾਂ ਨਾਲ ਮੀਟਿੰਗ ਰੱਖ ਲਈ ਪੰਦਰਾਂ ਤਰੀਕ ਦੀ ਪਟਿਆਲੇ ਮੀਟਿੰਗ ਦਾ ਸੱਦਾ ਦੇਵਾਂਗੇ ਵੀ ਆਓ ਗੱਲਬਾਤ ਕਰੀਏ, ਕਿਉਂਕਿ ਇਹ ਜਿਹੜਾ ਇਹ ਜਿਹੜੇ ਦਿਸ਼ਾ ਸਾਡੀ ਕੰਮ ਕਰਦੀ ਇਹ ਇਹੀ ਹੈ ਵੀ ਕੱਲ੍ਹ ਨੂੰ ਅਸੀਂ ਇਕੱਠੇ ਹੋ ਕੇ ਕੋਈ ਸਾਂਝਾ ਐਲਾਨ ਕਰ ਸਕੀਏ।
ਜਿਹੜੀ ਜਿੱਦਾਂ ਕੌਮੀ ਜਿਹੜੀ ਖੇਤੀ ਮੰਡੀ ਕਰਨ ਦੀ ਇੱਕ ਨੀਤੀ ਹੈ, ਕਿ ਇਹ ਵੀ ਪਹਿਲਾਂ ਵਾਲੇ ਅੰਦੋਲਨ ਵਾਂਗ ਓਡਾ ਹੀ ਹਮਲਾ ਤੇ ਲੜਾਈ ਵੀ ਕਿਸਾਨ ਉਸੇ ਤਰ੍ਹਾਂ ਹੀ ਲੜਨਗੇ?
ਹਾਂਜੀ, ਉਹੀ ਉਹੀ ਉਹਨਾਂ ਨੇ ਪਿਛਲੇ ਰਸਤੇ ਉਹਦੇ ਤੇ ਹੀ ਚੱਲਦੇ ਨੇ ਉਹ, ਤੇ ਅਸੀਂ ਇਹਦੇ ਤੇ ਹੁਣ ਮਤਲਬ ਕਿ ਇੱਕ ਤਿਆਰੀ ਕਰ ਰਹੇ ਹਾਂ ਕਿ ਉਹਨੂੰ ਵਾਪਸ ਕਰਾਈਏ। ਪੰਜਾਬ ਸਰਕਾਰ ਤੇ ਵੀ ਦਬਾਅ ਪਾਇਆ ਵੀ ਇਹਦਾ ਵਿਰੋਧ ਕਰੇ, ਅਸੈਂਬਲੀ 'ਚ ਮਤਾ ਪਾਸ ਕਰੇ ਤਾਂ ਜੋ ਅਸੀਂ ਇਸ ਗੱਲ ਨੂੰ ਰੱਦ ਕਰਾ ਸਕੀਏ।
ਜਿਹੜੀ ਪਹਿਲਾਂ ਵਾਂਗ ਮੂਵਮੈਂਟ ਸੀ ਦਿੱਲੀ ਵਾਂਗ ਉਵੇਂ ਖੜੀ ਹੋ ਸਕਦੀ ਹੈ।
ਪਹਿਲਾਂ ਵਾਂਗ ਹੀ ਇੱਕ ਅੰਦੋਲਨ ਵੱਡਾ ਸ਼ੁਰੂ ਹੋਊਗਾ ਜੀ।
ਧੰਨਵਾਦ। ਇਹ ਸਨ ਸਾਡੇ ਨਾਲ ਡਾਕਟਰ ਦਰਸ਼ਨਪਾਲ ਜੀ, ਜਿਨ੍ਹਾਂ ਨੇ ਇਹ ਦੱਸਿਆ ਕਿ SKM ਵੱਲੋਂ ਜਿਹੜਾ ਇੱਕ ਛੇ ਮੈਂਬਰੀ ਤਾਲਮੇਲ ਕਮੇਟੀ ਉਹ ਕੱਲ khanauri border ਜਿਹੜੀ ਸਰਦਾਰ jagjeet singh dallewal ਉਹਨਾਂ ਨਾਲ ਗੱਲਬਾਤ ਕਰਨ ਲਈ ਜਾਣਗੇ ਤੇ ਜਿਹੜੇ ਅਗਲੇ ਐਕਸ਼ਨ ਨੇ ਜਾਂ ਉਹਨਾਂ ਦੀ ਸਿਹਤ ਨੂੰ ਲੈ ਕੇ ਜਾਂ ਮੰਗਾਂ ਨੂੰ ਲੈ ਕੇ ਜਿਹੜੇ ਐਕਸ਼ਨ ਆ ਉਹ ਸਾਂਝੇ ਕਰਨ ਦੀ ਜਿਹੜੀ ਕਵਾਇਦ ਇਹਨਾਂ ਵੱਲੋਂ ਸ਼ੁਰੂ ਕੀਤੀ ਗਈ ਹੈ moga mahapanchayat ਦੇ ਵਿੱਚ। ਤੇ ਇਹਨਾਂ ਵੱਲੋਂ ਇਹ ਵੀ ਐਲਾਨ ਕੀਤਾ ਗਿਆ ਕਿ ਜਿਹੜੀ ਇਸ ਮੰਡੀਕਰਨ ਦੀ ਜਿਹੜੀ ਨਵੀਂ ਨੀਤੀ ਆਈ ਹੈ, ਖਰੜਾ ਆਇਆ, ਉਹਨੂੰ ਮੁੱਢੋਂ ਰੱਦ ਕਰਦੇ ਹੋਏ ਇਹਦੇ ਖਿਲਾਫ ਜਿਹੜਾ ਪੰਜਾਬ ਤੋਂ ਜਿਹੜਾ ਇੱਕ ਵੱਡਾ ਅੰਦੋਲਨ ਸ਼ੁਰੂ ਕੀਤਾ।